ਫਿਰੋਜ਼ਪੁਰ ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਬ- ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਫਿਰੋਜ਼ਪੁਰ ਕੈਂਟ ਦੇ ਵਿੱਚ ਸਨੈਚਰਾਂ ਨੇ ਮੋਬਾਈਲ ਫੋਨ ਇੱਕ ਮਹਿਲਾ ਤੋਂ ਝਪਟ ਲਿਆ ਸੀ, ਜਿਸ ਤੋਂ ਬਾਅਦ ਕੈਂਟ ਪੁਲਿਸ ਨੇ ਇੱਕ ਸਨੈਚਰ ਨੂੰ ਫੜ ਦਸ ਮੋਬਾਈਲ ਫੋਨ ਬਰਾਮਦ ਕੀਤੇ ਨੇ। ਦੱਸ ਦਈਏ ਕਿ ਇਹ ਜਾਣਕਾਰੀ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਦੇ ਵੱਲੋਂ ਦਿੱਤੀ ਗਈ। ਉਹਨਾਂ ਕਿਹਾ ਕਿ ਦੋ ਹੋਰ ਸਨੈਚਰਾਂ ਨੂੰ ਜਲਦ ਹੀ ਕਾਬੂ ਕੀਤਾ ਜਾਊਗਾ ਤੇ ਜਿਹੜੇ ਵੀ ਲੋਕਾਂ ਦੇ ਫੋਨ ਨੇ, ਉਹਨਾਂ ਨੂੰ ਵਾਪਸ ਕੀਤੇ ਜਾਣਗੇ।
ਪਿਛਲੇ ਦਿਨੀ ਸਾਡੇ ਕੈਂਟ ਥਾਣੇ ਦੇ ਏਰੀਏ ਦੇ ਵਿੱਚ ਇੱਕ ਲੇਡੀ ਤੋਂ ਮੋਬਾਈਲ ਸਨੈਚ ਹੋਇਆ ਸੀ ਤੇ ਉਸ ਤੋਂ ਇਲਾਵਾ ਵੀ ਇੱਕ ਦੋ ਵਾਰਦਾਤਾਂ ਹੋਰ ਸਨੈਚਿੰਗ ਦੀਆਂ ਹੋਈਆਂ ਸੀ ਮੋਬਾਈਲ ਦੀਆਂ, ਜਿਸ ਦੇ ਤਹਿਤ ਸ਼੍ਰੀਮਤੀ ਸੌਮਿਆ ਮਿਸ਼ਰਾ ਆਈਪੀਐਸ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਸਖਤ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਵਿੱਚ ਚੈਕਿੰਗ ਵਧਾਈ ਗਈ ਸੀ ਅਤੇ ਥਾਂ ਥਾਂ ਤੇ ਡੇਲੀ ਰੂਟੀਨ ਦੇ ਨਾਕੇ, ਸਰਚ ਐਂਡ ਕਾਰਡਨ ਆਪਰੇਸ਼ਨ ਚੱਲ ਰਹੇ ਸੀ, ਜਿਸ ਦੇ ਚਲਦਿਆਂ ਐਸਐਚਓ ਆਪਦੀ ਟੀਮ ਨਾਲ ਇੱਕ ਜਗ੍ਹਾ ਨਾਕੇ ਤੇ ਸੀ ਤਾਂ ਉਸਨੇ ਕਰਨ ਤੇ ਸਾਹਿਲ ਨਾਂ ਦੇ ਦੋ ਵਿਅਕਤੀਆਂ ਨੂੰ ਰੋਕਿਆ, ਜੋ ਪੁੱਛ ਪੜਤਾਲ ਤੋਂ ਤੇ ਉਹਨਾਂ ਦੇ ਜੋ ਉਸ ਲੇਡੀ ਨੇ ਹੁਲੀਏ ਦੱਸੇ ਸੀਗੇ ਉਸ ਤੋਂ ਮੈਚ ਕਰਦੇ ਹੋਏ ਜਦੋਂ ਉਹਨਾਂ ਦੀ ਪੁੱਛ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਪਾਇਆ ਗਿਆ ਕਿ ਜਿਨ੍ਹਾਂ ਨੇ ਇਸ ਲੇਡੀ ਤੋਂ ਫੋਨ ਸਨੈਚ ਕੀਤਾ ਸੀ ਉਹ ਇਹੀ ਵਿਅਕਤੀ ਹਨ, ਜੋ ਦੌਰਾਨੇ ਪੁੱਛਗਿੱਛ ਆਲਰੇਡੀ ਪਰਚਾ ਦਰਜ ਸੀ। ਜੋ ਦੌਰਾਨੇ ਪੁੱਛਗਿੱਛ ਇਹਨਾਂ ਨੇ ਮੰਨਿਆ ਕਿ ਇਹਨਾਂ ਨੇ ਕਰੀਬ ਤੀਹ ਪੈਂਤੀ ਵਾਰਦਾਤਾਂ ਸਨੈਚਿੰਗ ਦੀਆਂ ਸਿਟੀ ਫਿਰੋਜ਼ਪੁਰ ਤੇ ਕੈਂਟ ਫਿਰੋਜ਼ਪੁਰ ਵਿੱਚ ਕੀਤੀਆਂ, ਜੋ ਇਹਨਾਂ ਪਾਸੋਂ ਦਸ ਮੋਬਾਈਲ ਬਰਾਮਦ ਕੀਤੇ ਹਨ। ਇਸ ਤੋਂ ਇਲਾਵਾ ਇਹਨਾਂ ਦੇ ਦੋ ਸਾਥੀ ਹੋਰ ਹਨ ਜਿਨ੍ਹਾਂ ਦੀ ਹਜੇ ਗ੍ਰਿਫਤਾਰੀ ਬਾਕੀ ਹੈ। ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਬਾਕੀ ਦੇ ਮੋਬਾਈਲ ਨੇ ਉਹ ਉਹਨਾਂ ਕੋਲ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਨੇ ਕਿੱਥੇ ਵੇਚੇ, ਲਿਹਾਜ਼ਾ ਉਹਨਾਂ ਦੀ ਗ੍ਰਿਫਤਾਰੀ ਕਰਕੇ ਬਾਕੀ ਮੋਬਾਈਲ ਵੀ ਬਰਾਮਦ ਕਰਾਏ ਜਾਣਗੇ। ਪਿਛਲੇ ਦਿਨੀ ਸਾਡੇ ਕੈਂਟ ਥਾਣੇ ਦੇ ਏਰੀਏ ਦੇ ਵਿੱਚ ਇੱਕ ਲੇਡੀ ਤੋਂ ਮੋਬਾਈਲ ਸਨੈਚ ਹੋਇਆ ਸੀ ਤੇ ਉਸ ਤੋਂ ਇਲਾਵਾ ਵੀ ਇੱਕ ਦੋ ਵਾਰਦਾਤਾਂ ਹੋਰ ਸਨੈਚਿੰਗ ਦੀਆਂ ਹੋਈਆਂ ਸੀ ਮੋਬਾਈਲ ਦੀਆਂ, ਜਿਸ ਦੇ ਤਹਿਤ ਸ਼੍ਰੀਮਤੀ ਸੌਮਿਆ ਮਿਸ਼ਰਾ ਆਈਪੀਐਸ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਸਖਤ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਵਿੱਚ ਚੈਕਿੰਗ ਵਧਾਈ ਗਈ ਸੀ ਅਤੇ ਥਾਂ ਥਾਂ ਤੇ ਡੇਲੀ ਰੂਟੀਨ ਦੇ ਨਾਕੇ, ਸਰਚ ਐਂਡ ਕਾਰਡਨ ਆਪਰੇਸ਼ਨ ਚੱਲ ਰਹੇ ਸੀ, ਜਿਸ ਦੇ ਚਲਦਿਆਂ ਐਸਐਚਓ ਆਪਦੀ ਟੀਮ ਨਾਲ ਇੱਕ ਜਗ੍ਹਾ ਨਾਕੇ ਤੇ ਸੀ ਤਾਂ ਉਸਨੇ ਕਰਨ ਤੇ ਸਾਹਿਲ ਨਾਂ ਦੇ ਦੋ ਵਿਅਕਤੀਆਂ ਨੂੰ ਰੋਕਿਆ, ਜੋ ਪੁੱਛ ਪੜਤਾਲ ਤੋਂ ਤੇ ਉਹਨਾਂ ਦੇ ਜੋ ਉਸ ਲੇਡੀ ਨੇ ਹੁਲੀਏ ਦੱਸੇ ਸੀਗੇ ਉਸ ਤੋਂ ਮੈਚ ਕਰਦੇ ਹੋਏ ਜਦੋਂ ਉਹਨਾਂ ਦੀ ਪੁੱਛ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਪਾਇਆ ਗਿਆ ਕਿ ਜਿਨ੍ਹਾਂ ਨੇ ਇਸ ਲੇਡੀ ਤੋਂ ਫੋਨ ਸਨੈਚ ਕੀਤਾ ਸੀ ਉਹ ਇਹੀ ਵਿਅਕਤੀ ਹਨ, ਜੋ ਦੌਰਾਨੇ ਪੁੱਛਗਿੱਛ ਆਲਰੇਡੀ ਪਰਚਾ ਦਰਜ ਸੀ। ਜੋ ਦੌਰਾਨੇ ਪੁੱਛਗਿੱਛ ਇਹਨਾਂ ਨੇ ਮੰਨਿਆ ਕਿ ਇਹਨਾਂ ਨੇ ਕਰੀਬ ਤੀਹ ਪੈਂਤੀ ਵਾਰਦਾਤਾਂ ਸਨੈਚਿੰਗ ਦੀਆਂ ਸਿਟੀ ਫਿਰੋਜ਼ਪੁਰ ਤੇ ਕੈਂਟ ਫਿਰੋਜ਼ਪੁਰ ਵਿੱਚ ਕੀਤੀਆਂ, ਜੋ ਇਹਨਾਂ ਪਾਸੋਂ ਦਸ ਮੋਬਾਈਲ ਬਰਾਮਦ ਕੀਤੇ ਹਨ। ਇਸ ਤੋਂ ਇਲਾਵਾ ਇਹਨਾਂ ਦੇ ਦੋ ਸਾਥੀ ਹੋਰ ਹਨ ਜਿਨ੍ਹਾਂ ਦੀ ਹਜੇ ਗ੍ਰਿਫਤਾਰੀ ਬਾਕੀ ਹੈ। ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਬਾਕੀ ਦੇ ਮੋਬਾਈਲ ਨੇ ਉਹ ਉਹਨਾਂ ਕੋਲ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਨੇ ਕਿੱਥੇ ਵੇਚੇ, ਲਿਹਾਜ਼ਾ ਉਹਨਾਂ ਦੀ ਗ੍ਰਿਫਤਾਰੀ ਕਰਕੇ ਬਾਕੀ ਮੋਬਾਈਲ ਵੀ ਬਰਾਮਦ ਕਰਾਏ ਜਾਣਗੇ।